ਜੇ ਤੁਹਾਨੂੰ ਇਦਾਂ ਲੱਗਦਾ ਹੈ ਕਿ ਤੁਸੀਂ ਸਾਰਾ ਦਿਨ sleepy ਰਹਿੰਦੇ ਹੋ, ਤੁਹਾਨੂੰ ਨੀਂਦ ਆਉਂਦੀ ਰਹਿੰਦੀ ਹੈ, ਕੰਮ ਦੇ ਵਿੱਚ ਮਨ ਨਹੀਂ ਲੱਗਦਾ, ਤਾਂ ਹੋ ਸਕਦਾ ਹੈ ਕਿ ਤੁਹਾਡੀ ਬਾਡੀ ਤੁਹਾਨੂੰ ਇਹ ਸਿਗਨਲ ਦੇ ਰਹੀ ਹੋਵੇ ਕਿ ਤੁਹਾਨੂੰ ਆਪਣੀ ਨਿਊਟ੍ਰੀਸ਼ਨਲ ਸੈਟਿੰਗ ਤੇ ਕੰਮ ਕਰਨਾ ਬਹੁਤ ਜ਼ਰੂਰੀ ਹੈ। ਕਈ ਵਾਰ ਜਿੱਦਾਂ ਦੇ ਅੱਜਕੱਲ੍ਹ ਸਾਡੇ ਸਰਕਮਸਟੈਂਸਸ ਹੁੰਦੇ ਹੈ, ਬਹੁਤ ਸਟ੍ਰੈਸਫੁਲ ਹੋ ਜਾਂਦੇ ਹੈ, ਉਹਦੇ ਨਾਲ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਐਂਗਜ਼ਾਇਟੀ ਹੋ ਜਾਂਦੀ ਹੈ, ਸਟ੍ਰੈਸ ਹੋ ਜਾਂਦੀ ਹੈ, ਦਿਲ ਤੇਜ਼-ਤੇਜ਼ ਧੜਕਣ ਲੱਗ ਜਾਂਦਾ ਹੈ। ਲੇਕਿਨ ਕਈ ਵਾਰ ਐਸਾ ਵੀ ਹੁੰਦਾ ਹੈ ਕਿ ਤੁਸੀਂ ਹਮੇਸ਼ਾ ਹੀ sleepy, ਯਾਨੀ ਕਿ ਥੱਕੇ ਹੋਏ, ਜਾਂ ਤੁਹਾਨੂੰ ਨੀਂਦ ਆਈ ਰਹਿੰਦੀ ਹੈ। ਜੇ ਇਹ ਸਾਰੇ ਸਿੰਪਟਮਸ ਤੁਹਾਨੂੰ ਹੁੰਦੇ ਹੈ ਤਾਂ ਅੱਜ ਦਾ ਇਹ health ਟਿਪ ਤੁਹਾਡੇ ਵਾਸਤੇ ਹੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖਣਾ ਚਾਹਾਂਗੇ ਕਿ ਤੁਹਾਨੂੰ ਨੀਂਦ ਕਿਉਂ ਆਉਂਦੀ ਹੈ, because ਜੇ ਤੁਹਾਨੂੰ ਇਹਦਾ ਇੱਕ ਸਭ ਤੋਂ ਇੰਪੋਰਟੈਂਟ ਕਾਰਨ ਹੈ ਸਾਡੇ ਮੋਬਾਈਲ, ਸਾਡੇ ਟੈਬਸ ਔਰ ਸੋਸ਼ਲ ਮੀਡੀਆ। ਤੁਸੀਂ ਸਾਨੂੰ ਸੋਸ਼ਲ ਮੀਡੀਆ ਦੇ ਥਰੂ ਹੀ ਦੇਖ ਰਹੇ ਹੋ, ਲੇਕਿਨ ਬਹੁਤ ਦੇਰ ਤੱਕ ਰਾਤ ਨੂੰ ਜੇ ਤੁਸੀਂ ਜਗੇ ਰਹਿੰਦੇ ਹੋ ਆਪਣੇ ਟੈਲੀਫੋਨਸ ਤੇ ਜਾਂ ਆਪਣੇ ਟੈਬਸ ਤੇ, ਤਾਂ ਡੈਫੀਨੇਟਲੀ ਤੁਹਾਨੂੰ ਨੀਂਦ ਨਹੀਂ ਆਉਂਦੀ। ਤੁਸੀਂ ਐਸਾ ਸਾਈਕਲ ਆਪਣੇ ਵਾਸਤੇ ਬਣਾ ਲੈਂਦੇ ਹੋ ਕਿ ਤੁਹਾਨੂੰ ਬਿਨਾਂ ਐਫਰਟ ਤੇ ਨੀਂਦ ਨਹੀਂ ਆਉਂਦੀ। ਸੋ ਇਹ ਤੁਹਾਡੇ ਸਲੀਪ ਸਾਈਕਲ ਨੂੰ ਡਿਸਟਰਬ ਕਰਨ ਵਾਸਤੇ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਤੁਸੀਂ, ਮੈਂ ਇਹ ਨਹੀਂ ਕਹਿੰਦੀ ਕਿ you should go off the gadgets, ਲੇਕਿਨ ਇਹਦਾ ਇੱਕ ਸੀਮਿਤ ਸਮੇਂ ਹੋਣਾ ਬਹੁਤ ਜ਼ਰੂਰੀ ਹੈ। ਔਰ ਰਿਸਰਚ ਨੇ ਇਹ ਸ਼ੋਅ ਕੀਤਾ ਹੈ ਕਿ ਜਿਹੜੇ ਸਾਡੇ ਆਪਾਂ ਇੰਟਰਨੈਟ ਇਸਤੇਮਾਲ ਕਰਦੇ ਹਾਂ, ਲੇਟ ਤੱਕ ਜਾਗਦੇ ਹਾਂ, ਉਹਦੀ ਵਜ੍ਹਾ ਨਾਲ ਬਹੁਤ ਸਾਰੇ ਪ੍ਰੋਬਲਮਸ ਆ ਜਾਂਦੇ ਆ। ਜੇ ਤੁਹਾਡੀ ਨੀਂਦ ਪੂਰੀ ਨਹੀਂ ਹੋਏਗੀ ਤਾਂ ਡੈਫੀਨੇਟਲੀ ਅਗਲੇ ਦਿਨ ਤੁਸੀਂ ਸਾਰਾ ਦਿਨ ਤੁਸੀਂ ਥੱਕੇ ਰਹੋਗੇ, ਤੁਹਾਨੂੰ ਬਾਰ-ਬਾਰ ਨੀਂਦ ਆਉਂਦੀ ਰਹੇਗੀ। ਸੋ ਇਹ ਤਾਂ ਮੋਸਟ ਇੰਪੋਰਟੈਂਟ ਕਾਰਨ ਦੀ ਆਪਾਂ ਗੱਲ ਕੀਤੀ। ਇਸ ਤੋਂ ਇਲਾਵਾ ਜੇ ਕਿਸੇ ਨੂੰ ਸਟ੍ਰੈਸ ਹੈ, ਕੋਈ ਡਿਪਰੈਸ਼ਨ ਵਿੱਚ ਹੈ, ਤਾਂ ਵੀ ਤੁਹਾਨੂੰ ਸਾਰਾ ਦਿਨ ਨੀਂਦ ਆਉਂਦੀ ਰਹਿੰਦੀ ਹੈ। ਸੋ ਤੁਸੀਂ ਇਸ ਚੀਜ਼ ਤੇ ਵਰਕਆਊਟ ਕਰੋ, because ਆਪਾਂ ਅੱਜਕੱਲ੍ਹ ਇਸ ਚੀਜ਼ ਬਾਰੇ ਬਹੁਤ ਜ਼ਿਆਦਾ ਅਵੇਅਰ ਨਹੀਂ ਹੈਗੇ, ਅਸੀਂ ਅੱਗੇ ਨਹੀਂ ਆਉਂਦੇ ਕਿ ਮੈਨੂੰ ਡਿਪਰੈਸ਼ਨ ਹੈ। ਬਹੁਤ ਸਾਰੇ ਸੈਲੀਬ੍ਰਿਟੀਜ਼ ਹੈਗੇ ਹੈ ਜਿਨ੍ਹਾਂ ਨੇ ਆਪਣੇ ਡਿਪਰੈਸ਼ਨ ਬਾਰੇ ਗੱਲ ਕੀਤੀ, ਇਹਦੇ ਬਾਰੇ ਆਪਣੇ ਆਪ ਨੂੰ ਐਨਲਾਈਟਨ ਕਰਕੇ ਉਹਨਾਂ ਨੇ ਆਪਣਾ ਟ੍ਰੀਟਮੈਂਟ ਕਰਾਇਆ। This is not a disease but ਇੱਕ ਕੰਡੀਸ਼ਨ ਹੈ ਜਿਹਦਾ ਕਿ ਸਹੀ ਮੈਨੇਜਮੈਂਟ ਹੋਣਾ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਜੇ ਤੁਹਾਨੂੰ ਥਾਇਰੋਇਡ ਹੈ ਤਾਂ ਵੀ ਇਹ ਪ੍ਰੋਬਲਮਸ ਤੁਹਾਨੂੰ ਆ ਸਕਦੀਆਂ, ਤਾਂ ਕਿ ਅਗਲੇ ਦਿਨ ਜੇ ਤੁਹਾਨੂੰ ਨੀਂਦ ਨਹੀਂ ਆਉਂਦੀ, ਤੁਸੀਂ sleepy ਰਹਿੰਦੇ ਹੋ। ਜੇ ਤੁਸੀਂ ਪ੍ਰੋਪਰ ਨੀਂਦ ਵੀ ਲੈ ਰਹੇ ਹੋ, ਕੁਝ ਐਸੀਆਂ ਕੰਡੀਸ਼ਨਸ ਹੈਗੀਆਂ ਜਿਹਦੇ ਵਿੱਚ ਤੁਹਾਨੂੰ ਸਾਰਾ ਦਿਨ you feel sleepy, ਜਿਵੇਂ ਕਿ ਡਾਇਬੀਟੀਜ਼ ਹੈ, ਜਿਵੇਂ ਕਿ ਥਾਇਰੋਇਡ ਹੈ। ਜੇ ਤੁਹਾਨੂੰ ਕੋਈ ਕਿਡਨੀ ਦੇ ਵਿੱਚ ਪ੍ਰੋਬਲਮ ਹੈ ਤਾਂ ਵੀ ਤੁਸੀਂ ਸਾਰਾ ਦਿਨ sleepy ਰਹਿੰਦੇ ਹੋ। ਜੇ ਤੁਹਾਨੂੰ ਐਨੀਮੀਆ ਹੈ, ਯਾਨੀ ਖੂਨ ਦੀ ਕਮੀ ਹੈ, ਤਾਂ ਵੀ ਤੁਸੀਂ ਸਾਰਾ ਦਿਨ ਥੱਕੇ ਹੋਏ ਰਹਿੰਦੇ ਹੋ। ਔਰ ਮੈਂ ਵਿਟਾਮਿਨ ਡੀ ਦੇ ਸਟੇਟਸ ਤੇ ਬਹੁਤ ਹਮੇਸ਼ਾ, I think always I emphasize, because ਸਾਡੇ ਇੰਡੀਆ ਦੇ ਵਿੱਚ ਅਸੀਂ ਇਹ ਦੇਖਿਆ, because ਅਸੀਂ ਕਲਾਸਿਸ ਨਾਲ ਵੀ ਡੀਲ ਕਰਦੇ ਹਾਂ, ਅਸੀਂ ਮਾਸਸ ਨਾਲ ਵੀ ਡੀਲ ਕਰਦੇ ਹਾਂ, ਵਿਟਾਮਿਨ ਡੀ ਦੀ ਕਮੀ ਅੱਜ ਕੱਲ੍ਹ ਨੀਅਰਲੀ ਹਰ ਇੱਕ ਇੰਡੀਅਨ ਨੂੰ ਹੈ, ਤਾਂ ਆਪਣਾ ਤੁਸੀਂ ਵਿਟਾਮਿਨ ਡੀ ਸਟੇਟਸ ਜ਼ਰੂਰ ਚੈੱਕ ਕਰਵਾਓ, because ਮੈਂ ਇਹ ਦੇਖਿਆ ਹੈ, I am very sure, clinic ਤੇ ਮੈਂ ਬਹੁਤ ਸਾਰੇ ਪੇਸ਼ੈਂਟਸ ਐਸੇ ਦੇਖੇ ਹੈ ਜਿਨ੍ਹਾਂ ਨੂੰ ਸਾਰਾ ਦਿਨ ਉਹਨਾਂ ਨੂੰ ਨੀਂਦ ਆਉਂਦੀ ਰਹਿੰਦੀ ਸੀ। ਉਹਨਾਂ ਨੂੰ ਵਿਟਾਮਿਨ ਡੀ ਥੈਰੇਪੀ ਸਹੀ ਮਾਤਰਾ ਦੇ ਵਿੱਚ ਦੇ ਕੇ ਉਹਨਾਂ ਨੂੰ ਇਹ ਪ੍ਰੋਬਲਮਸ ਤੋਂ ਛੁਟਕਾਰਾ ਅਸੀਂ ਦਿਲਾ ਸਕਦੇ ਹਾਂ। ਇਸ ਤੋਂ ਇਲਾਵਾ ਜਿਵੇਂ ਕਿ ਆਪਾਂ ਖੂਨ ਦੀ ਕਮੀ ਹੈ ਤਾਂ sleepy ਹੋ, ਜੇ ਤੁਹਾਨੂੰ ਪਾਣੀ ਦੀ ਕਮੀ ਹੈ ਤਾਂ ਵੀ ਤੁਸੀਂ sleepy ਫੀਲ ਕਰ ਸਕਦੇ ਹੋ। ਤੁਹਾਡੀ ਬਾਡੀ ਜਦੋਂ ਹਾਈਡਰੇਟਿਡ ਨਹੀਂ ਹੁੰਦੀ, then you are sleepy. ਇਸ ਤੋਂ ਇਲਾਵਾ ਆਪਣੀ ਡਾਈਟ ਦੇ ਵਿੱਚ ਤੁਸੀਂ ਕੁਝ ਫਰੈਸ਼ਨੈਸ ਵਾਲੇ ਫੂਡਸ ਸ਼ਾਮਿਲ ਕਰੋ, ਜਿਵੇਂ ਕਿ ਕੋਕੋਨਟ ਵਾਟਰ ਹੈ, ਲੈਮਨ ਵਾਟਰ ਹੈ, ਲੱਸੀ ਹੈ। ਅੱਜ ਕੱਲ੍ਹ ਦਾ weather is very conducive to have all the things. ਇਸ ਤੋਂ ਇਲਾਵਾ ਬਜਾਏ ਇਹਦੇ, ਜਦ ਮੈਂ ਹਮੇਸ਼ਾ ਤੁਹਾਨੂੰ ਐਮਫਸਾਈਜ਼ ਕਰਦੀ ਹਾਂ, ਹਮੇਸ਼ਾ ਮੇਰੀ ਇਹੀ ਸਲਾਹ ਰਹਿੰਦੀ ਹੈ ਕਿ ਬਜਾਏ ਕਿ ਇਹਦੇ ਤੁਸੀਂ ਬ੍ਰੈਕਫਾਸਟ, ਲੰਚ ਔਰ ਡਿਨਰ ਹੈਵੀ ਲਓ, ਤੁਸੀਂ ਪੰਜ ਜਾਂ ਛੇ ਮੀਲਸ ਪੂਰੇ ਦਿਨ ਦੇ ਵਿੱਚ ਲਓ, ਜਿਹੜੇ ਕਿ ਤੁਹਾਡੇ ਇਸ ਤਰ੍ਹਾਂ ਦੇ ਸਿੰਪਟਮਸ ਨੂੰ ਰਿਡਿਊਸ ਕਰਨ ਦੇ ਵਿੱਚ ਹੈਲਪ ਕਰ ਸਕਦੇ ਹੈ। ਐਕਸਰਸਾਈਜ਼ ਕਰੋ ਤਾਂ ਕਿ ਤੁਸੀਂ ਥੱਕੋ, ਤੁਹਾਨੂੰ ਪ੍ਰੋਪਰ ਨੀਂਦ ਆਵੇ। ਸਹੀ ਮਾਤਰਾ ਦੇ ਵਿੱਚ ਤੁਹਾਡੀ ਬਾਡੀ ਦੇ ਵਿੱਚ ਵਿਟਾਮਿਨ ਡੀ ਹੋਣਾ ਚਾਹੀਦਾ ਹੈ, ਥਾਇਰੋਇਡ ਤੁਹਾਡਾ ਚੈੱਕ ਹੋਣਾ ਚਾਹੀਦਾ ਹੈ ਔਰ ਇਸ ਤੋਂ ਇਲਾਵਾ ਖੂਬ ਫਰੈਸ਼ ਫਰੂਟਸ ਐਂਡ ਵੈਜੀਟੇਬਲਸ ਖਾਓ, ਸਟ੍ਰੈਸ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੋ, ਇੱਕ ਬੈਟਰ ਨੀਂਦ ਪਾਓ।